اس وقت میں بس جتا گیا ہے اور چھے صفیصٹی کےٹر وپن دے رہے ہیں وہ براؤن کیتے گئے ہیں چار بلاک نے 9mm کلیبر دے اور دو پی ایکس پائی پیرے 0.30 مور کلیبر دے وپنز نے یہ بڑی صفیصٹی کےٹر میں سمجھ دیا کہ لیتھر وپنز نے ਔਰ ਬਿਲਕੁਲ ਵੇਸੇ ਕੀ ਜੇ ਇੱਕ ਜਿਹੜਾ ਇਹਨਾਂ ਦਾ ਪੈਰਿਸ ਬਬਰਖਾਲ ਸਾਹਿਬ ਦਾ ਜਿਹੜਾ ਇੱਥੇ ਕਮਦਾਰਿਆ ਬੰਦਾ ਉਹ ਫੋਟਿਆ ਗਿਆ ਉਹਦਾ ਨਾਮ ਹੈ ਜਰਾ ਹਰਕਾਲ ਸਿੰਘ ਇਲੀਅਸ ਖਵਾਬ ਸਰਫ ਮੁਰਾਜ਼ਿੰਦ ਬਲੀ ਖਲ ਉਸਮਨ ਇਸ ਬਹਿਤਾਵਰ ਸਰੂੜਾ ਉਹਨਾਂ ਦਾ ਸਰਪਟ ਕੀ ਬੁਮਰ ਹੈ ਪਾਸ 2 ਪਾਸ ਹੈ ਤੇ ਪੜਾਈ ਕਰ ਰਿਹਾ ਹੈ ਪਰ ਇਹ غلط کمپنی چ کے یہاں ایسوسیٹ ہو گیا یہ سارا موڈیو ہے باہروں بیٹھا یو کے بیس یا انگلینڈ بیسڈ دھرم سنگھ ایریئر دھرماسو سانا امریکہ سنگھ ولیج دنوا کلام امرتسر رورل یہ جو کہ بہت ٹاپ ٹیرس روندر لندے کا خاص بندہ ہے اور وہ تھرو یہ کراس دی انٹرنشنل بارڈر ڈرون راہیں کچھ کیتیاں گئی ہیں کنسائنمینٹ کے تھرو بیٹن ਵਰਦਨ ਜੇ ਮੋਡਿਊਲ ਕਿਥੋਂ ਇਹ ਆਇਆ ਵੀ ਉਹ ਵਿਕਰਤ ਸਿੰਘ ਨੇ ਰਿਸਿਵ ਕਰਕੇ ਅੱਗੇ ਹੋਰ ਕਿਸੇ ਨੂੰ ਡਿਲੀਵਰੀ ਦੇਣੀ ਸੀ ਕਿਉਂਕਿ ਕਟਾਉਟ ਬਣਾਏ ਜਾਂਦੇ ਆ ਇਹਨਾਂ ਟਾਇਰ ਮੋਡਿਊਲਸ ਤੋਂ ਵਰਦਨ ਜੇਪਾ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਪਰ ਮਸੋਂ ਤੋਂ ਅਕੇ ਵੀ ਕਾਫੀ ਅੰਸ਼ ਦੇ ਵਿੱਚ ਫਿਕਰ ਹੋਇਆ ਪਰ ਜਿਹੜੀ ਐਕਟੀਵਿਟੀਜ਼ ਨੇ ਇਹਦੇ ਇੱਥੇ ਡਰਾਉ ਲੱਗੋਦੇ ਬੰਦੇ ਨੇ ਤਾਂ ਤੇ ਆਪਣਾ ਮੈਸ਼ਵਤ ਇਹ টেরਰਿਸਟ ਐਕਟੀਵਿਟੀਜ਼ ਨੂੰ ਅਮ ਬੜਾਵਾ ਦੇਣ ਵਾਸਤੇ ਇਹ ਜਿੱਦਾਂ ਮੌਜੂਦ ਨਹੀਂ ਆ ਤੇ ਅਗੇ ਡਿਸਟਰਬ ਹੋ ਗਿਆ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਬਾਈ ਮਿਸਟਰ ਗੁਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ ਗਿਆਤਵਿੰਦਰ ਸਿੰਘ ਐਸਸੀ ਇਨਵੈਸਟੀਗੇਸ਼ਨ ਇੰਸਪੈਕਟਰ ਬੋਲਨ ਦੀਪ ਜਰੋਰੀ ਟੀਮ ਮਰੇ ਮਿਆਰ ਰੋਬਸਟ ਅੰਟੀਸਿਪੇਟਿਵ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਯਹਾਂ ਜੋ ਕਿ ਆ ਉੱਤਰੀਆ ਉਹਦੇ ਨਾਲ ਜਿਹੜਾ ਹੈ ਡੈਟਾ ਸਪਰਿਊਲ ਉਹਦਾ ਪੂਰਾ ਬਾਸਪੋਆ ਸਪੈਸ਼ਲੀ ਜਦੋਂ क्राइम ਹੁੰਦਾ ਹੈ ਔਰ ਜਿਹੜੀ ਨੇ ਸੋਸਟਿਕੇਟਿਡ ਵੈਪਨਸ ਨੇ ਹੋ ਬਾੜੇ ਅੰਸਰ ਦੇ ਹੱਥ ਲੱਗ ਜਾਂਦੇ ਤੇ क्राइम ਰੈਜੀਨਸ ਕ੍ਰਾਈਮ ਦੀ ਵੇਕਰ ਉਹਦਾ ਜਦਾਂ ਉੱਧਰ ਲੋਪਾਸਮੇ ਨਹੀਂ ਆਉਂਦੇ ਉਹਨੂੰ ਪ੍ਰੋਵੈਂਟ ਕੀਤਾ ਜਾਂਦਾ ਹੈ